ਪੰਜਾਬ ਦੇ ਕੰਮਾਂ ਦੀ। ਹੁਣ ਅੱਜ ਜਿਹੜੀ ਬੈਠਕ ਹੋਈ, ਪਹਿਲਾਂ ਵੀ ਹੋਈ ਹੈ, ਦਿੱਲੀ ਤੋਂ ਕੀ ਸਬਕ ਲੈ ਲਿਆ ਗਿਆ? ਮੁੱਖ ਮੰਤਰੀ ਬੜੇ ਹੁਣ ਸਰਗਰਮੀ ਦਿਖਾ ਰਹੇ ਨੇ, ਖਾਸ ਕਰਕੇ ਹੇਠਲੇ ਪੱਧਰ ਦੇ ਉੱਤੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੇ ਹੇਠਲੇ ਪੱਧਰ ਤੱਕ, ਇਵਨ ਕਿ ਐਸਐਚਓ ਤੱਕ, ਕਿ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਜੇਕਰ ਕਿਸੇ ਵੀ ਇਲਾਕੇ ਵਿੱਚ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਦਿਖਦੀ ਹੈ ਤੇ ਜ਼ਿੰਮੇਵਾਰ ਉਹ ਅਫਸਰ ਨੇ ਤੇ ਹੁਣ ਬਖਸ਼ੇ ਨਹੀਂ ਜਾਣਗੇ। ਮੰਤਰੀ ਅਮਨ ਅਰੋੜਾ ਵੀ ਕਹਿੰਦੇ ਕਿ ਏਸੀਆਰ ਵੀ ਫਿਰ ਉਹੀ ਜਿਹੀ ਲਿਖੀ ਜਾਏਗੀ ਜਿਹੋ ਜਿਹੇ ਕੰਮ ਕਰੋਗੇ।
ਦੇਖੋ, ਪਹਿਲੀ ਗੱਲ ਹੈ ਕਿ ਅਮਨ ਅਰੋੜਾ ਸਾਹਿਬ ਕਿਸੇ ਦੀ ਏਸੀਆਰ ਲਿਖ ਨਹੀਂ ਸਕਦੇ। ਉਹ ਸਿਰਫ ਤੇ ਸਿਰਫ ਏਸੀਆਰ ਕਿਹਦੀ ਲਿਖ ਸਕਦੇ? ਜਿਸ ਡਿਪਾਰਟਮੈਂਟ ਦੇ ਉਹ ਮੰਤਰੀ ਤੇ ਉਹਦੀ ਸੈਕਟਰੀ ਦੀ ਏਸੀਆਰ ਲਿਖ ਲਿਖ ਸਕਦੇ ਨੇ। ਉਹ ਕਿਸੇ ਡੀਸੀ, ਐਸਐਸਪੀ, ਐਸਡੀਐਮ ਤੇ ਐਸਐਚਓ ਦੀ ਏਸੀਆਰ ਨਹੀਂ ਲਿਖ ਸਕਦੇ ਹੈਗੇ। ਦੂਜੀ ਮਹੱਤਵਪੂਰਨ ਗੱਲ ਹੈ ਕਿ ਸਰਕਾਰਾਂ ਕਰਪਸ਼ਨ ਅਫਸਰਾਂ ਕੋਲੋਂ ਕਰਵਾਉਂਦੀਆਂ ਨੇ, ਸਰਕਾਰ ਫਿਰ ਬਜਟ ਦੇ ਦੇ।
ਹੂੰ
ਹੁਣ ਉਦਾਹਰਨ ਦੇ ਤੌਰ ਤੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਜਿੱਦਣ ਪੰਦਰਾਂ ਅਗਸਤ ਛੱਬੀ ਜਨਵਰੀ ਦਾ ਜ਼ਿਲ੍ਹਾ ਲੈਵਲ ਤੇ ਜਾਂ ਸਬ ਡਿਵੀਜ਼ਨ ਲੈਵਲ ਤੇ ਪ੍ਰੋਗਰਾਮ ਹੁੰਦੇ ਨੇ, ਜਾਂ ਮੁੱਖ ਮੰਤਰੀ ਜਦੋਂ ਤਹਿਸੀਲੇ ਜਾਂ ਐਸਡੀਐਮ ਦਫ਼ਤਰ ਹਲਕੇ ਦੇ ਵਿੱਚ ਪ੍ਰੋਗਰਾਮ ਹੁੰਦੇ, ਉਹ ਪ੍ਰਬੰਧ ਕੌਣ ਕਰਦਾ ਹੈਗਾ? ਕੁਰਸੀਆਂ ਦਾ, ਟੈਂਟ ਦਾ ਕੌਣ ਪ੍ਰਬੰਧ ਕਰਦਾ ਨਾ? ਪੁਲਿਸ ਵਾਲੇ। ਜੇ ਉੱਥੇ ਚਾਹ ਪਾਣੀ ਦਾ ਪ੍ਰਬੰਧ ਕਰਾਉਣਾ, ਤਹਿਸੀਲਦਾਰ। ਜੇ ਉੱਥੇ ਲੱਡੂ ਖਵਾਉਣੇ, ਐਸਡੀਐਮ। ਜੇ ਉੱਥੇ ਰੋਟੀ ਖਵਾਉਣੀ ਮੰਤਰੀਆਂ ਨੂੰ, aam aadmi party ਦੇ ਐਮਐਲਏ ਮੰਤਰੀਆਂ ਨੂੰ, ਉਹ ਫਿਰ ਫਾਈਵ ਸਟਾਰ ਹੋਟਲ ਚ ਆਉਂਦੀ, ਉਹਦਾ ਪ੍ਰਬੰਧ ਕੌਣ ਕਰਦਾ? ਇਲਾਕੇ ਦਾ ਡੀਐਸਪੀ ਜਾਂ ਐਸਐਚਓ ਦਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਜਾਂ ਐਸਡੀਐਮ ਜਾਂ ਡੀਐਸਪੀ। ਫਿਰ ਤੇ ਘਰਿਓਂ ਹੀ ਅਮਨ ਅਰੋੜਾ ਸਾਹਿਬ ਰੋਟੀ ਲੈ ਕੇ ਜਾਇਆ ਕਰਨ।
ਹੂੰ
aam aadmi party ਇੱਕ ਟੈਂਟ ਖਰੀਦ ਲੈਣ, ਜਿਵੇਂ ਦਿੱਲੀਓਂ ਇਹਨਾਂ ਦੇ ਡੰਡੇ ਝੰਡੇ ਆਉਂਦੇ ਨੇ, ਇੱਕ ਪੱਕਾ ਟੈਂਟ ਖਰੀਦ ਲੈਣ ਵੀ ਜਿੱਥੇ ਸਰਕਾਰ ਦੇ ਫੰਕਸ਼ਨ ਹੋਣਗੇ, ਸਰਕਾਰ ਦਾ ਪੱਕਾ ਟੈਂਟ ਖਰੀਦ ਲੈਣ।
ਹੂੰ
ਕਰਪਸ਼ਨ ਅਫਸਰ ਕਿਉਂ ਕਰਦੇ ਨੇ? ਐਮਐਲਏ ਕਰਪਸ਼ਨ ਨਹੀਂ ਕਰਦੇ ਹੈਗੇ? ਇਹਨਾਂ ਦੇ ਮੰਤਰੀ ਕਰਪਸ਼ਨ ਨਹੀਂ ਕਰਦੇ ਹੈਗੇ? ਕੀ ਤੁਸੀਂ ਦੋ ਤਿੰਨ ਐਮਐਲਏ ਫੜੇ ਸੀ, ਉਸ ਤੋਂ ਬਾਅਦ ਸਾਰਿਆਂ ਦੀਆਂ ਜਿਹੜੀਆਂ ਵਾ ਵਾਗਾਂ ਖੁੱਲ੍ਹ ਗਈਆਂ ਹੈਗੀਆਂ ਨੇ। ਇਸ ਟਾਈਮ ਜਿੰਨੀ ਕਰਪਸ਼ਨ ਕਰ ਰਹੇ ਨੇ, ਇਸ ਟਾਈਮ ਜਿੰਨੀ ਮਾਈਨਿੰਗ ਕਰ ਰਹੇ ਨੇ ਐਮਐਲਏ, ਉਨੀ ਤਾਂ ਪਹਿਲਾਂ ਵੀ ਨਹੀਂ ਸੀ ਹੁੰਦੀ। ਤੇ ਜੇ ਐਮਐਲਏ ਤੁਹਾਡੇ ਮੰਤਰੀ ਮਾਈਨਿੰਗ ਕਰਵਾ ਰਹੇ ਨੇ ਤੇ ਫਿਰ ਲਾਜ਼ਮੀ ਤੌਰ ਤੇ ਅਫਸਰ ਵੀ ਮੂੰਹ ਮਾਰੂਗਾ। ਅਫਸਰਾਂ ਦੇ ਤਬਾਦਲੇ ਕਿਵੇਂ ਹੋ ਰਹੇ ਨੇ? ਕੀ ਮੈਰਿਟ ਤੇ ਹੋ ਰਹੇ ਨੇ ਕਿ ਡੀਮੈਰਿਟ ਤੇ ਹੋ ਰਹੇ ਨੇ? ਅੱਜ ਜਿਹੜੀ ਸਟੇਟਮੈਂਟ ਛਪੀ ਹੈਗੀ, ਦੇਖੋ, ਜਿਹੜਾ ਸਿਵਲ ਪ੍ਰਸ਼ਾਸਨ ਹੁੰਦਾ ਨਾ, ਉਹ ਮੁੱਖ ਮੰਤਰੀ ਉਹਦੇ ਮੰਤਰੀ ਹੁੰਦੇ ਨੇ, ਕੋਈ ਮੰਤਰੀ ਨਹੀਂ ਹੁੰਦਾ। ਪਰ aam aadmi party ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਜ਼ਿਕਰ ਕਿ ਅਮਨ ਅਰੋੜਾ ਨੂੰ ਇੱਕ ਕੱਦ ਦਾ ਨੇਤਾ ਬਣਾਇਆ ਜਾ ਰਿਹਾ, ਉਹ ਡੀਸੀ ਦੇ ਨਾਲ ਮੀਟਿੰਗ ਕਰਦੇ ਨੇ। ਹਾਲਾਂਕਿ ਡੀਸੀ ਚੰਗੇ ਹੋਣ ਤੇ ਐਸਐਸਪੀ ਚੰਗੇ ਹੋਣ, ਉਹ ਸਿਰਫ ਤੇ ਸਿਰਫ ਮੁੱਖ ਮੰਤਰੀ ਦੀ ਮੀਟਿੰਗ ਜਿਹੜੀ ਆ ਹਾਜ਼ਰੀ ਭਰਦੇ ਨੇ, ਕਿਸੇ ਮੰਤਰੀ ਦੀ ਹਾਜ਼ਰੀ ਨਹੀਂ ਭਰ ਸਕਦੇ ਹੈਗੇ ਨੇ। ਪਰ ਅੱਜ ਕੱਲ੍ਹ ਅਫਸਰ ਵੀ ਡਰੇ ਹੋਏ ਨੇ, ਉਹ ਗਲਤ ਕਰ ਰਹੇ ਹੈਗੇ ਨੇ, ਕਿਉਂਕਿ ਤੁਹਾਡੀ ਜਵਾਬਦੇਹੀ ਜਿਹੜੀ ਹੁੰਦੀ ਆ ਮੁੱਖ ਮੰਤਰੀ ਹੁੰਦੀ ਆ, ਕਿਸੇ ਮਿਨਿਸਟਰ ਨੂੰ ਨਹੀਂ ਹੁੰਦੀ। ਹੁਣ ਅੱਜ aam aadmi party ਵਾਲੇ ਜਿਹੜਾ ਵਾ ਉਹ ਸਟੇਟਮੈਂਟ ਛਾਪੀ ਹੈਗੀ ਆ, ਜਿਹੜੇ ਇਹਨਾਂ ਦੇ ਅਮਨ ਰੋ ਅਮਨ ਅਰੋੜਾ ਸਾਹਿਬ ਦੀ ਸਟੇਟਮੈਂਟ ਆਈ ਹੈ ਜਿਹੜੀ ਅੱਜ ਅਖਬਾਰਾਂ ਦੇ ਵਿੱਚ ਛਪੀ ਆ, ਉਹਦੇ ਦੇ ਵਿੱਚ ਇੱਕ ਸਟੇਟਮੈਂਟ ਇਹਨਾਂ ਦੇ ਸਪੋਕਸਪਰਸਨ ਨੇ ਨੀਲ ਗਰਗ ਸਾਹਿਬ, ਉਹ ਅਖਬਾਰਾਂ 'ਚੋਂ ਪੜ੍ਹ ਕੇ ਸਟੇਟਮੈਂਟ ਦੇ ਦਿੰਦੇ ਹੈਗੇ ਨੇ।
ਕਹਿੰਦੇ ਨੇ ਕਿ aam aadmi party ਨੇ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ, ਐਸਐਸਪੀ, ਐਸਡੀਐਮ ਅਤੇ ਐਸਐਚਓ ਨੂੰ ਦਿੱਤੇ ਹੁਕਮਾਂ ਦੀ ਸ਼ਲਾਘਾ ਕੀਤੀ ਹੈ ਤੇ ਇਸ ਨੂੰ ਇਮਾਨਦਾਰ ਪ੍ਰਸ਼ਾਸਨ ਵੱਲ ਇੱਕ ਵੱਡਾ ਕਦਮ ਕਰਾਰ ਦਿੱਤਾ ਹੈ। aam aadmi party Punjab ਦੇ ਪ੍ਰਧਾਨ ਅਮਨ ਅਰੋੜਾ ਨੇ ਇਸ ਫੈਸਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਨਾਲ ਇਮਾਨਦਾਰ ਅਤੇ ਕਾਬਲ ਅਫਸਰਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ ਅਤੇ ਭ੍ਰਿਸ਼ਟ ਅਫਸਰਾਂ ਖਿਲਾਫ ਕਾਰਵਾਈ ਨੂੰ ਯਕੀਨੀ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ aam aadmi party ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਇਮਾਨਦਾਰ ਅਤੇ ਪਾਰਦਰਸ਼ੀ ਪ੍ਰਸ਼ਾਸਨ ਦੇਣ ਲਈ ਵਚਨਬੱਧ ਹੈ। ਇਹ ਫੈਸਲਾ ਸਾਡੀ ਇਸੇ ਵਚਨਬੱਧਤਾ ਦੀ ਪੁਸ਼ਟੀ ਕਰਦਾ ਹੈ। ਅਰੋੜਾ ਨੇ ਕਿਹਾ ਕਿ ਇਸ ਫੈਸਲੇ ਦਾ ਮੁੱਖ ਮੰਤਵ ਇਹ ਕਿ ਆਮ ਲੋਕ ਹਰ ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਬਿਨਾਂ ਕਿਸੇ ਪਰੇਸ਼ਾਨੀ, ਰਿਸ਼ਵਤ ਅਤੇ ਕਾਹਲੀ ਤੋਂ ਪ੍ਰਾਪਤ ਕਰ ਸਕਣ ਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਤੋਂ ਮੁਕਤੀ ਮਿਲੇ। ਉਹਨਾਂ ਕਿਹਾ ਕਿ ਇਸ ਦੇ ਲਈ ਆਮ ਲੋਕਾਂ ਤੇ ਸਥਾਨਕ ਵਿਧਾਇਕਾਂ ਤੋਂ ਅਧਿਕਾਰੀਆਂ ਬਾਰੇ ਫੀਡਬੈਕ ਲਈ ਜਾਵੇਗੀ। ਪ੍ਰਾਪਤ ਫੀਡਬੈਕ ਅਨੁਸਾਰ ਹੀ ਇਮਾਨਦਾਰ ਅਤੇ ਚੰਗਾ ਕੰਮ ਕਰਨ ਵਾਲੇ ਅਧਿਕਾਰੀਆਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ, ਜਦਕਿ ਭ੍ਰਿਸ਼ਟ ਅ- ਅਧਿਕਾਰੀਆਂ ਤੇ ਕਰਮਚਾਰੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਅਧਿਕਾਰੀਆਂ ਦੀ ਏਸੀਆਰ ਵੀ ਇਸੇ ਫੀਡਬੈਕ ਦੇ ਆਧਾਰ ਤੇ ਲਿਖੀ ਜਾਵੇਗੀ। ਉਹਨੇ ਕਿਹਾ ਕਿ ਇਹ ਫੈਸਲਾ ਆਪ ਸਰਕਾਰ ਦੇ ਚੰਗੇ ਸ਼ਾਸਨ ਦੀ ਮਿਸਾਲ ਹੈ। ਅਜਿਹੇ ਫੈਸਲੇ ਸਰਕਾਰੀ ਕੰਮ ਵਿੱਚ ਤੇਜ਼ੀ ਆਵੇਗੀ ਤੇ ਆਮ ਲੋਕਾਂ ਦਾ ਸਰਕਾਰ ਪ੍ਰਤੀ ਭਰੋਸਾ ਵੀ ਵਧੇਗਾ। ਅਰੋੜਾ ਨੇ ਲੋਕਾਂ ਨੂੰ ਇਸ ਮੁਹਿੰਮ ਵਿੱਚ ਉਤਸ਼ਾਹ ਨਾਲ ਸਹਿਯੋਗ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਉਹ ਵੱਧ ਤੋਂ ਵੱਧ ਆਪਣੀ ਰਾਏ ਤੇ ਅਧਿਕਾਰੀਆਂ ਦੀ ਫੀਡਬੈਕ ਸਰਕਾਰ ਨੂੰ ਦੇਣ ਤਾਂ ਜੋ ਪ੍ਰਸ਼ਾਸਨ ਵਿੱਚ ਵੱਡੇ ਪੱਧਰ ਤੇ ਸੁਧਾਰ ਹੋ ਸਕੇ। ਇਸ ਫੈਸਲੇ ਤੇ ਪ੍ਰਤੀਕਿਰਿਆ ਦਿੰਦਿਆਂ aam aadmi party ਪੰਜਾਬ ਦੇ ਸੀਨੀਅਰ ਆਗੂ ਅਤੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਮਾਨ ਸਰਕਾਰ ਦੀ ਭ੍ਰਿਸ਼ਟਾਚਾਰ ਨੂੰ ਲੈ ਕੇ ਪਹਿਲੇ ਦਿਨ ਤੋਂ ਹੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਹੁਣ ਸਭ ਤੋਂ ਵੱਡਾ ਸਵਾਲ ਆ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਆ, ਉੱਥੋਂ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਕੀ ਉਹ ਇਮਾਨਦਾਰ ਨੇ? ਉਹ ਕਿਉਂ ਮਾਈਨਿੰਗ ਹੋ? ਪਹਿਲਾਂ ਉਹਨਾਂ ਨੂੰ ਬਦਲੋ, ਬਦਲੋ ਮੋਹਾਲੀ ਦਾ ਡੀਸੀ, ਬਦਲੋ ਰੋਪੜ ਦਾ ਡੀਸੀ, ਬਦਲੋ ਗੁਰਦਾਸਪੁਰ ਦਾ ਡੀਸੀ, ਪਠਾਨਕੋਟ ਦਾ ਡੀਸੀ ਤੇ ਮੋਗੇ ਦਾ ਡੀਸੀ, ਜਿੱਥੇ ਜਿੱਥੇ ਮਾਈਨਿੰਗ, ਤੇ ਉੱਥੋਂ ਦੇ ਬਦਲੋ ਐਸਐਸਪੀ। ਉਹ ਕੀ ਹੈ? ਕਿਸੇ ਬੇਈਮਾਨ ਦਾ ਸਾਥ ਦੇਣ ਵਾਲੇ ਅਫਸਰ ਵੀ ਬੇਈਮਾਨ ਹੀ ਗਿਣੇ ਜਾਣਗੇ, ਜਾਂ ਤੇ ਉਹਨਾਂ ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਆ। ਤੇ ਜਿਹੜੇ ਜਿਹੜੇ ਐਮਐਲਏ ਦੇ ਹਲਕਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਆ, ਉਹ ਬੇਈਮਾਨ ਨਹੀਂ ਆ? ਉਹ ਕਿਉਂ ਕਰਵਾ ਰਹੇ ਨੇ? ਤੁਸੀਂ ਉਹਨਾਂ ਨੂੰ ਪਹਿਲਾਂ ਬਦਲੋ। ਮਤਲਬ ਇਹ ਤੁਸੀਂ ਅਫਸਰਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜੇ ਸਾਡੇ ਹਿਸਾਬ ਨਾਲ ਚੱਲੋਗੇ ਤੇ ਟਿਕੇ ਰਹੋਗੇ, ਨਹੀਂ ਤੇ ਅਸੀਂ ਬਦਲ ਦਿੱਤਾਂਗੇ। ਇਹ ਔਰ ਇਹਨਾਂ ਨੂੰ ਚੇਤਾ ਭੁੱਲ ਗਿਆ ਕਿ ਤੁਹਾਡੀ ਹੈਗੀ ਆ ਕੱਚੀ ਨੌਕਰੀ, ਅਫਸਰਾਂ ਦੀ ਹੈਗੀ ਪੱਕੀ ਨੌਕਰੀ। ਜੇ ਉੱਪਰੋਂ ਇਸ਼ਾਰਾ ਹੋਊਗਾ ਤੇ ਅਫਸਰ ਉੱਦਾਂ ਕੰਮ ਕਰਨਗੇ। ਹੁਣ ਪੰਜਾਬ ਬਿਜਲੀ ਬੋਰਡ ਦੇ ਅਫਸਰਾਂ ਦੀ ਇੱਕ ਐਸੋਸੀਏਸ਼ਨ ਨੇ ਚਿੱਠੀ ਲਿਖੀ ਮੁੱਖ ਮੰਤਰੀ bhagwant mann ਸਾਹਿਬ ਨੂੰ ਕਿ ਹੁਸ਼ਿਆਰਪੁਰ ਦੇ ਵਿੱਚ aam aadmi party ਦੇ ਲੀਡਰ ਅਫਸਰਾਂ ਕੋਲੋਂ ਪਾਰਟੀ ਫੰਡ ਦੇ ਨਾਮ ਤੇ ਪੈਸੇ ਵਸੂਲ ਰਹੇ ਨੇ। ਕੀ ਅਮਨ ਅਰੋੜਾ ਸਾਹਿਬ ਨੇ ਉਹਨਾਂ ਲੋਕ ਅਫਸਰਾਂ ਦੇ ਜਿਨ੍ਹਾਂ ਦੇ ਨਾਮ ਆਏ ਨੇ aam aadmi party ਦੇ ਲੀਡਰਾਂ, ਉਹਨਾਂ ਖਿਲਾਫ ਮੁਕੱਦਮਾ ਦਰਜ ਕਰਵਾ ਦਿੱਤਾ? ਤੁਸੀਂ ਇਸ ਤੋਂ ਪਹਿਲਾਂ ਇੱਕ ਹੈਲਪਲਾਈਨ ਨੰਬਰ ਸ਼ੁਰੂ ਕੀਤੀ ਕਰਪਸ਼ਨ ਦੇ ਖਿਲਾਫ ਭ੍ਰਿਸ਼ਟਾ, ਕੀ ਉਹ ਜਿਹੜੀਆਂ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ ਨਿਪਟਾਰਾ ਹੋ ਗਿਆ?
ਮਤਲਬ ਰੋਜ਼ ਇੱਕ ਨਵੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿੱਲੀ ਦੇ ਵਿੱਚ aam aadmi party ਦੀ ਹਾਰ ਹੋਈ ਸੀ, ਲੋਕ ਉੱਥੋਂ ਧਿਆਨ ਭਟਕ ਜੇ ਤੇ ਆਪਾਂ ਇੱਕ ਨਵਾਂ ਮੁੱਦਾ ਖੜਾ ਕਰਦਾ, ਉਹ ਦੇਖੋ ਸੀ ਅਸੀਂ ਅਫਸਰਾਂ ਦੀ ਜਵਾਬਦੇਹੀ ਕਰਤੀ। ਇਸ ਤਰ੍ਹਾਂ ਅਖਬਾਰੀ ਗੱਲਾਂ ਕਰਨ ਦੇ ਨਾਲ ਜਾਂ ਬਿਆਨਾਂ ਦੇ ਨਾਲ ਜਿਹੜਾ ਵਾ ਉਹ ਗਰਾਊਂਡ ਲੈਵਲ ਤੇ ਸੁਧਾਰ ਨਹੀਂ ਹੋ ਸਕਦਾ। ਤੁਸੀਂ ਕਹਿੰਦੇ ਸਰਕਾਰ ਅਸੀਂ ਪਿੰਡਾਂ ਤੋਂ ਚੱਲੇ ਗਏ, ਪਿੰਡਾਂ ਤੋਂ ਤਾਂ ਚੱਲੀ ਨਹੀਂ ਹੈਗੀ, ਸ਼ਹਿਰਾਂ ਤੋਂ ਚੱਲ ਰਹੀ, ਚੰਡੀਗੜ੍ਹ ਤੋਂ ਚੱਲ ਰਹੀ ਹੈਗੀ ਹੈ। ਔਰ ਅਫਸਰ ਕਰਪਸ਼ਨ ਜਿਹੜੇ ਕਰਦੇ ਨੇ ਉਹਨਾਂ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਹੈ ਕਿ ਮੋਹਾਲੀ ਦੇ ਵਿੱਚ ਹੀ ਲਾਇਰ ਐਸੋਸੀਏਸ਼ਨ ਨੇ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਨੇ ਮੰਗ ਪੱਤਰ ਵੀ ਦਿੱਤਾ। ਉਹ ਕਹਿੰਦੇ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਮੋਹਾਲੀ ਦੇ ਵਿੱਚ ਵੀ ਘੱਟੋ ਘੱਟ ਸਤਾਰਾਂ ਅਠਾਰਾਂ ਸੌ ਕਰੋੜ ਰੁਪਈਏ ਦਾ ਕਰਪਸ਼ਨ ਮੋਹਾਲੀ ਦੇ ਵਿੱਚ ਹੋਈ ਆ। ਉਹ ਕਹਿੰਦੇ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਹੈ ਕਿ ਪਿਛਲੇ ਪੱਚੀ ਸਾਲ ਦਾ ਅਫਸਰਾਂ ਨੇ ਵਾਕਈ ਕਰਪਸ਼ਨ ਕੀਤੀ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਔਰ ਪੋਲੀਟੀਸ਼ੀਅਨਾਂ ਦੀ ਵੀ ਸ਼ਮੂਲੀਅਤ ਆ। ਅਕਾਲੀ ਵੀ ਓਨੇ ਜ਼ਿੰਮੇਵਾਰ ਹੈ, ਕਾਂਗਰਸ ਵੀ ਓਨੇ ਜ਼ਿੰਮੇਵਾਰ ਹੈ, ਔਰ aam aadmi party ਵਾਲੇ ਵੀ ਓਨੇ ਹੀ ਜ਼ਿੰਮੇਵਾਰ ਆ। ਕਿਉਂ ਨਹੀਂ ਇੱਕ ਰਿਟਾਇਰਡ ਜੱਜ ਦੀ ਅਗਵਾਈ ਹੇਠ ਇੱਕ ਕਮਿਸ਼ਨ ਬਣਾਇਆ ਜਾਵੇ, ਕਮਿਸ਼ਨ ਦੀ ਗਠਨ ਕੀਤਾ ਜਾਵੇ ਕਿ ਪਿਛਲੇ ਪੰਜੀ ਸਾਲਾਂ ਤੋਂ ਅਫਸਰਾਂ ਨੇ ਕਿੰਨੀ ਕਰਪਸ਼ਨ ਕੀਤੀ ਹੈਗੀ ਆ, ਚੰਡੀਗੜ੍ਹ ਦੇ ਵਿੱਚ ਅਫਸਰਾਂ ਦੀਆਂ ਕਿੰਨੀਆਂ ਕਿੰਨੀਆਂ ਕੋਠੀਆਂ ਨੇ। ਇੱਕ ਹੋਰ ਕਰਪਸ਼ਨ ਦੀ ਗੱਲ ਕਰਦਾ ਜਾਂਦੇ ਜਾਂਦੇ, ਪਰਸੋਂ ਚੌਥ ਕਿਸੇ ਨੇ ਬੜੀ ਵਧੀਆ ਗੱਲ ਅੱਖੀਂ ਦੇਖੀ ਸੁਣਾਈ ਹੈਗੀ ਆ। ਇੱਥੇ ਚੰਡੀਗੜ੍ਹ ਦੇ ਨੇੜੇ ਤੇੜੇ ਇੱਕ ਨਾ ਇੱਕ ਵੱਡੇ ਵੱਡੇ ਅਫਸਰਾਂ ਦੀ ਆਈ I S ਅਫਸਰਾਂ ਦੀ ਇੱਕ ਕਲੋਨੀਆਂ ਨੇ, ਉੱਥੇ ਕਨਾਲ, ਦੋ ਕਨਾਲ, ਤਿੰਨ ਕਨਾਲ, ਚਾਰ ਕਨਾਲ ਦੇ ਪਲਾਟ ਨੇ। ਮਤਲਬ ਅੱਜ ਦੀ ਤਰੀਕ ਦੇ ਵਿੱਚ ਉੱਥੇ ਜਿਹੜਾ ਕਨਾਲ ਦਾ ਪਲਾਟ ਹੋਊਗਾ ਉਹ ਹੈ ਘੱਟੋ ਘੱਟ ਦੋ ਢਾਈ ਕਰੋੜ ਦਾ। ਆਪਾਂ ਦੋ ਕਰੋੜ ਦਾ ਮੰਨ ਕੇ ਚੱਲਦੇ, ਦੋ ਕਰੋੜ ਜਿਹਨੇ ਪਲਾਟ ਖਰੀਦਿਆ ਕਿਸੇ ਅਫਸਰ ਨੇ, ਉਹ 'ਤੇ ਦੋ ਕਰੋੜ ਰੁਪਈਆ ਤੇ ਲਾਇਆ ਹੋਊਗਾ। ਆਪਾਂ ਮੰਨ ਕੇ ਚੱਲਦੇ ਕਿ ਉੱਥੇ ਘੱਟੋ ਘੱਟ ਜ਼ਮੀਨ ਸਮੇਤ ਕੰਸਟਰਕਸ਼ਨ ਸਮੇਤ ਪੰਜ ਕਰੋੜ ਦੇ ਘਰ ਨੇ। ਪੰਜ ਕਰੋੜ ਦੇ ਥੱਲੇ ਉਹ ਕੋਈ ਵੀ ਨਹੀਂ ਉਸ ਏਰੀਏ ਦੇ ਵਿੱਚ ਘਰ ਹੈਗਾ। ਕਹਿੰਦੇ ਉਹ ਉੱਥੇ ਸਾਰੇ I S ਅਫਸਰ, ਕੁਝ ਪੁਲਿਸ ਅਫਸਰ ਵੀ ਰਹਿੰਦੇ ਨੇ, ਕੋਈ ਪੀ ਸੀ ਐਸ ਅਫਸਰ ਵੀ ਰਹਿੰਦੇ ਨੇ। ਕਹਿੰਦੇ ਉੱਥੇ ਕਿਉਂਕਿ ਹਜੇ ਗਿਣਤੀ ਦੇ ਘਰ ਨੇ ਤੇ ਤਿੰਨ ਚਾਰ ਅਫਸਰਾਂ ਦੇ ਘਰ ਨਾ ਸੱਪ ਵੜ ਗਏ ਤੇ ਸਾਰੇ ਅਫਸਰ ਬਾਹਰ ਆ ਗਏ। ਉਹਨਾਂ ਨੇ ਜੋਗੀ ਲਿਆਂਦੇ ਫੜ ਕੇ, ਕਿਸੇ ਪੁਲਿਸ ਅਫਸਰ ਨੂੰ ਕਹਿ ਤਾ ਨਾ ਇਲਾਕੇ ਦੇ S H O D S P ਨੂੰ ਕਿ ਜੇ ਤੇਰੇ ਇਲਾਕੇ 'ਚ ਜੋਗੀ ਆ ਗਏ, ਤੇ ਚਾਰ ਪੰਜ ਜੋਗੀ ਆ ਗਏ, ਕਿਉਂਕਿ ਚਾਰ ਪੰਜ ਘਰਾਂ ਦੇ ਵਿੱਚ ਸੱਪ ਵੜ ਗਏ ਸੀ। ਉਹ ਹੋਇਆ ਕੀ ਕਿ ਜੋਗੀ ਬੀਨ ਵਜਾਉਣ, ਸੱਪ ਬਾਹਰ ਨਾ ਨਿਕਲਣ, ਸੱਪ ਅੰਦਰ ਤੇ ਅਫਸਰ ਤੇ ਅਫਸਰਾਂ ਦੇ ਟੱਬਰ ਬਾਹਰ, ਤੇ ਜੋਗੀ ਦੇ ਤੇਰੀ ਦੀ ਬੀਨ ਤੇ ਬੀਨ ਵਜਾਈ ਜਾਣ, ਵਜਾਈ ਜਾਣ, ਵਜਾਈ ਨਾ, ਸੱਪ ਵੀ ਘੇਸਰ ਮਾਰ ਕੇ ਬੈਠੇ, ਬਾਹਰ ਨਹੀਂ ਨਿਕਲੇ। ਇੰਨੇ ਚਿਰ ਨੂੰ ਇੱਕ ਸਿਆਣਾ ਰਿਟਾਇਰਡ I S ਅਫਸਰ ਲੰਘ ਰਿਹਾ ਸੀ ਲਾਗੇ ਤੋਂ। ਕਹਿੰਦੇ ਕੀ ਗੱਲ ਅੱਜ ਸਾਰੇ ਅਫਸਰ ਤੇ ਉਹਨਾਂ ਦੇ ਟੱਬਰ ਬਾਹਰ ਬੈਠੇ ਹੈਗੇ ਨੇ? ਕਹਿੰਦੇ ਕੀ ਕਰੀਏ ਜਨਾਬ, ਅੰਦਰ ਸੱਪ ਵੜੇ ਹੈਗੇ ਨੇ। ਉਹ ਕਹਿੰਦੇ ਮੂਰਖੋ, ਅਸਲੀ ਸੱਪ ਤੇ ਬਾਹਰ ਖੜੇ ਹੈਗੇ ਨੇ, ਤੁਸੀਂ ਅੰਦਰ ਜਾਓ ਤੇ ਸੱਪ ਬਾਹਰ ਆ ਜਾਣਗੇ। ਤੇ ਇਸ ਕਰਕੇ ਜਿਹੜੇ ਇਹ ਸੱਪ ਨੇ ਜਿਹੜੇ ਸਾਡੇ ਸਿਸਟਮ ਨੂੰ ਖਾ ਗਏ ਨੇ, ਅਫਸਰ ਤੇ ਪੋਲੀਟੀਸ਼ਨ, ਇਕੱਲੇ ਅਫਸਰ ਨਹੀਂ ਜ਼ਿੰਮੇਵਾਰ ਹੈਗੇ ਨੇ।
ਪੋਲੀਟੀਸ਼ਨ ਵੀ ਆ। ਪੋਲੀਟੀਸ਼ਨਾਂ ਕਰਕੇ ਹੀ ਅਫਸਰ ਕਰਪਸ਼ਨ ਕਰ ਰਹੇ ਹੈਗੇ ਨੇ। ਜਦ ਉੱਪਰ ਤੱਕ ਹਿੱਸਾ ਜਾਂਦਾ ਹੈਗਾ, ਉਹ ਕੌਣ ਜ ਐਸ ਐਚ ਓ ਕਿਵੇਂ ਪੰਜਾਬ 'ਚ ਲੱਗ ਰਹੇ ਨੇ, ਡੀ ਐਸ ਪੀ ਕਿਵੇਂ ਲੱਗ ਰਹੇ ਨੇ, ਤਹਿਸੀਲਦਾਰ ਕਿਵੇਂ ਲੱਗ ਰਹੇ ਨੇ, ਐਸ ਡੀ ਐਮ ਕਿਵੇਂ ਲੱਗ ਰਹੇ ਨੇ, ਉੱਕਾ ਦੁੱਕਾ ਛੱਡ ਕੇ ਐਸ ਐਸ ਪੀ ਤੇ ਡੀ ਸੀ ਕਿਵੇਂ ਲੱਗੇ ਨੇ। ਆਈ ਪੀ ਐਸ ਅਫਸਰ ਕਹਿੰਦੇ ਹੈਗੇ ਨੇ ਮੈਂ ਫਲਾਨੇ ਸ਼ਹਿਰ 'ਚ ਲੱਗਣਾ ਹੈਗਾ, ਉਹ ਅਗਲਾ ਲੱਗ ਕੇ ਦਿਖਾਉਂਦਾ। ਡੀ ਸੀ ਕਹਿੰਦੇ ਕਿ ਮੈਂ ਫਲਾਨੇ ਏ ਸ਼ਹਿਰ 'ਚ ਇਸ ਵਾਰ ਲੱਗਣਾ, ਫਿਰ ਬੀ 'ਚ ਲੱਗਣਾ, ਫਿਰ ਸੀ 'ਚ ਲੱਗਣਾ। ਆਈ ਪੀ ਐਸ ਅਫਸਰ ਕਹਿੰਦੇ ਕਿ ਇਸ ਵਾਰ ਮੈਂ ਐਸ ਐਸ ਪੀ ਏ 'ਚ ਲੱਗਾ, ਫਿਰ ਬੀ 'ਚ ਲੱਗਾ, ਸੀ 'ਚ। ਉਹ ਕਿਵੇਂ ਲੱਗ ਰਹੇ? ਬੰਦਾ ਉਂਗਲ ਰੱਖਦਾ ਨਾ ਜਿਵੇਂ ਕਿ ਮੈਂ ਤੇ ਉਹੀ ਜੈਕਟ ਲੈਣੀ ਹੈਗੀ, ਇਦਾਂ ਹੀ ਪੰਜਾਬ ਦੇ ਅਫਸਰ ਕਹਿੰਦੇ ਮੈਂ ਤੇ ਫਲਾਨੇ ਜ਼ਿਲ੍ਹੇ ਦੇ ਵਿੱਚ ਐਸ ਐਸ ਪੀ ਲੱਗਣਾ, ਡੀ ਸੀ ਲੱਗਣਾ। ਤੇ ਉਹ ਕਿਵੇਂ ਲੱਗ ਰਹੇ ਨੇ? ਉਹ ਕਿਵੇਂ ਮੁਹੱਬਤ ਹੈ, ਕੋਈ ਕੋਈ ਪਿਆਰ, ਕੋਈ ਰਿਸ਼ਤੇਦਾਰੀ, ਕੋਈ ਸਾਂਝ? ਇਸ ਕਰਕੇ ਇਹ ਨਾ ਸਿਰਫ ਤੇ ਸਿਰਫ ਇੱਕ ਦੋ ਦਿਨ ਦੀਆਂ ਗੱਲਾਂ ਹੁੰਦੀਆਂ ਨੇ।
ਇਸ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਵਧਿਆ ਕਿ ਘਟਿਆ, ਇਹ ਲੋਕ ਵੀ ਖੁਦ ਖੁਦ ਜਾਣਦੇ ਆ। ਆਪੋਜੀਸ਼ਨ ਨੇ ਦਾ ਤਾਂ ਕੰਮ ਹੁੰਦਾ ਸਵਾਲ ਖੜੇ ਕਰਨਾ ਤੇ ਉਹਨਾਂ ਨੇ ਵੀ ਕੀਤੇ। ਪਰ ਇੱਥੇ ਵੀ ਇੱਕ ਅੰਮ੍ਰਿਤਸਰ ਦੇ ਵਿਧਾਇਕ ਦੀ ਉਦਾਹਰਨ ਆਪਾਂ ਲੈ ਸਕਦੇ ਹਾਂ ਕਿ ਸਰਕਾਰ ਅੰਦਰ ਕਰਪਸ਼ਨ ਵਧੀ ਹੈ ਕਿ ਘਟੀ। dr ajay gupta ਨੇ ਅੰਮ੍ਰਿਤਸਰ ਦੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਗੁਆਂਢੀ ਮੰਨ ਸਕਦੇ ਹਾਂ, ਉਹਨਾਂ ਨੇ ਵੀ ਸਟੇਟਮੈਂਟ ਵੀਹ ਸੌ ਚੌਵੀ ਦੀਆਂ ਚੋਣਾਂ ਵੇਲੇ ਜਿਹੜੀ ਪੜਚੋਲ ਹੋਈ, ਰਿਜ਼ਲਟ ਆਏ ਮਾੜੇ, ਉਹ ਕਹਿੰਦੇ ਕਿ ਕਰਪਸ਼ਨ ਘਟੀ ਛੱਡੋ, ਹੁਣ ਤੇ ਵੱਧ ਗਈ ਹੈ, ਦੁੱਗਣੀ ਹੋ ਗਈ ਹੈ।
ਬਿਲਕੁਲ ਬਿਲਕੁਲ।
ਉਹਨਾਂ ਨੇ ਵੀ ਪੁਸ਼ਟੀ ਕੀਤੀ ਇਸ ਗੱਲ ਦੀ।
ਬਹੁਤ ਸਾਰਾ ਤੁਸੀਂ ਹਜੇ ਤੱਕ ਦੇਖੋ ਕਿ ਉਹਨਾਂ ਦੇ ਕਿਹਾ ਹੀ ਕਿਹਾ ਸੀ, ਬਾਅਦ ਚ ਉਹਨਾਂ ਦੀ ਪਤਾ ਨਹੀਂ ਕੀ ਕੁਝ ਸਰਕਾਰ ਨੇ ਕੀਤਾ ਕਿ ਨਹੀਂ ਕੀਤਾ। ਸਰਕਾਰ ਨੇ ਖੁਦ ਐਮ ਐਲ ਏ ਤੇ ਮੰਤਰੀ ਫੜੇ ਹੀ, ਲੇਕਿਨ ਹੁਣ ਲੋਕੀ ਖੁਦ ਮੰਨਦੇ ਨੇ ਕਰਪਸ਼ਨ ਕਿੰਨੀ ਹੋਈ ਆ। ਹਲੇ ਅਜੇ ਤੱਕ ਐਨ ਐਸ ਯੂ ਦਾ ਪੰਗਾ ਪਿਆ ਹੋਇਆ, ਉਹ ਨਹੀਂ ਆ ਬਹੁਤ ਜ਼ਿਆਦਾ ਜਿਹੜੀ ਇਸ ਟਾਈਮ ਆ, ਉਹ ਹੁਣ ਸਰਕਾਰ ਚੁੱਪ ਬੈਠੀ ਹੈਗੀ ਆ। ਹੁਣ ਐਮ ਐਲ ਏ ਕਰ ਰਹੇ ਨੇ, ਇੰਨੀ ਐਮ ਐਲ ਏ ਨੇ, ਕਈ ਐਮ ਐਲ ਏ, ਕਈ ਨਹੀਂ ਸਾਰੇ ਜੋ ਜਿਹੜੇ ਨੇ ਬਹੁਤੇ ਉਹ ਕਰ ਰਹੇ ਹੈਗੇ ਨੇ, ਉਹਨਾਂ ਦੀ ਵੀ ਤੇ ਸੀ I D ਜਦੇ ਪਿੱਛੇ ਜੇ ਖਬਰਾਂ ਵੀ ਛਪੀਆਂ ਸੀ, ਆਪਾਂ ਵੀ ਗੱਲ ਕੀਤੀ ਸੀ ਕਿ ਪੋਲੀਟੀਸ਼ਨ ਜਿਹੜੇ ਐਮ ਲੋਕ ਸਭਾ ਹਾਰਨ ਤੋਂ ਬਾਅਦ aam aadmi party ਦੇ ਐਮ ਐਲ ਏ ਦੀ ਫੀਡਬੈਕ ਸੰਦੀਪ ਪਾਠਕ ਨੇ ਲਈ ਤੇ ਮੁੱਖ ਮੰਤਰੀ bhagwant mann ਸਾਹਿਬ ਨੇ ਵੱਖਰੀ ਲਈ। ਉਹਦੇ ਕਹਿੰਦੇ ਜੀ ਸਾਡੇ ਹਿਸਾਬ ਦੇ ਨਾਲ ਤੇ S D M, B D P O, ਤਹਿਸੀਲਦਾਰ, ਨਾਇਬ ਤਹਿਸੀਲਦਾਰ, D S P, S H O ਨਹੀਂ ਲਾਇਆ ਗਏ। ਤੇ ਠੀਕ ਹੈ, ਕਹਿੰਦੇ ਕਿ ਲਾ ਦਾਂਗੇ। ਤੇ ਉਧਰ ਸਰਕਾਰ ਨੇ ਪੰਜਾਬ ਵਿਜੀਲੈਂਸ ਬਿਊਰੋ ਕੋਲੋਂ ਰਿਪੋਰਟ ਮੰਗ ਲਈ ਕਿ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਅਫਸਰ ਬੇਈਮਾਨ ਹੈ, ਕਿਹੜੇ ਕਿਹੜੇ ਇਮਾਨਦਾਰ ਨੇ। ਉਹਨਾਂ ਨੇ ਮੁੱਖ ਮੰਤਰੀ bhagwant mann ਨੂੰ ਵੀ ਲਿਸਟ ਦੇ ਦਿੱਤੀ ਹੈਗੀ, ਬੇਈਮਾਨਾਂ ਦੀ ਵੀ ਦੇ ਦਿੱਤੀ, ਇਮਾਨਦਾਰਾਂ ਦੇ ਵੀ, ਜਿਨ੍ਹਾਂ ਤੇ ਇੱਕ ਤੇ ਸਿਰੇ ਦੇ ਬੇਈਮਾਨ, ਇੱਕ ਥੋੜ੍ਹਾ ਥੋੜ੍ਹਾ ਬਹੁਤਾ, ਇੱਕ ਬਿਲਕੁਲ ਨਹੀਂ ਹੈਗੇ। ਜਦੋਂ ਸਰਕਾਰ ਕੋਲ ਲਿਸਟ ਪਹੁੰਚੀ ਐਮ ਐਲ ਏ ਦੀ ਤੇ ਨੜਿੰਨਵੇਂ ਪਰਸੈਂਟ ਬੇਈਮਾਨਾਂ ਦੀ ਲੱਗੀ ਕਿ ਆਹ ਮੇਰੇ ਇਲਾਕੇ 'ਚ ਆਹ ਲਾ ਦਿਓ, ਮੇਰੇ ਇਲਾਕੇ 'ਚ ਆਹ ਲਾ ਦਿਓ, ਤੇ ਉਹ ਵੀ ਤੇ ਅਮਨ ਅਰੋੜਾ ਸਾਹਿਬ ਨੂੰ ਪਤਾ ਹੀ ਹੋਊਗਾ। ਇਸ ਕਰਕੇ ਸਭ ਤੋਂ ਵੱਡੀ ਇਹ ਗੱਲ ਹੈ ਕਿ ਇਹ ਕਰਪਸ਼ਨ ਇਹ ਜੇ aam aadmi party ਨੇ ਹੀ ਰੋਕਣੀ ਹੈਗੀ ਹੈ ਤੇ ਫਿਰ ਪਹਿਲਾਂ ਇਹਨਾਂ ਨੂੰ ਆਪਣੇ ਘਰ ਚੋਂ ਹੀ ਰੋਟੀ ਦਾ ਪ੍ਰਬੰਧ ਕਰਨਾ ਪਊਗਾ ਕਿ ਜਿਹੜੀਆਂ ਕਰਪਸ਼ਨ ਰੈਲੀਆਂ ਦੇ ਵਿੱਚ ਰੋਟੀ ਪਾਣੀ ਦੇ ਪ੍ਰਬੰਧ ਕੌਣ ਕਰਦਾ, ਬੱਸਾਂ ਦੇ ਕੌਣ ਪ੍ਰਬੰਧ ਕਰਦਾ ਹੈਗਾ, ਤੇਲ ਭਰਾਈ ਕਿੱਥੋਂ ਜਾਂਦੇ ਆ। ਜਿਹੜੇ ਤੁਹਾਡੇ ਐਮ ਐਲ ਏ ਚੋਣ ਪ੍ਰਚਾਰ ਵਾਸਤੇ ਦਿੱਲੀ ਗਏ, ਮੱਧ ਪ੍ਰਦੇਸ਼ ਦੇ, ਗੁਜਰਾਤ ਗਏ, ਰਾਜਸਥਾਨ, ਉਹ ਖਰਚੇ ਕਿਹਨੇ ਕੀਤੇ ਹੈਗੇ ਨੇ?
ਰੈਵਨਿਊ ਡਿਪਾਰਟਮੈਂਟ 'ਚ ਕਰਪਸ਼ਨ ਆ, ਟਰਾਂਸਪੋਰਟ ਵਿਭਾਗ 'ਚ ਕਰਪਸ਼ਨ ਆ, ਇਰੀਗੇਸ਼ਨ 'ਚ ਕਰਪਸ਼ਨ ਆ, ਹੈਲਥ 'ਚ ਕਰਪਸ਼ਨ ਆ, ਹਰ ਡਿਪਾਰਟਮੈਂਟ ਦੇ ਵਿੱਚ ਕਰਪਸ਼ਨ ਹੈਗੀ ਆ। ਤੇ ਉਹ ਰੋਕਣੀ ਕਿਹਨੇ ਹੈਗੀ? ਉਹ ਮੰਤਰੀਆਂ ਨੇ ਰੋਕਣੀ ਹੈਗੀ ਆ, ਉਹ ਅਫਸਰਾਂ ਨੇ ਰੋਕਣੀ। ਮੰਤਰੀਆਂ ਨੂੰ ਪਤਾ ਤੇ ਤੁਸੀਂ ਅਫਸਰ ਹੀ ਉਹੀ ਲਾਓ, ਪਰ ਲੱਗ ਰਹੇ ਉਹੀ ਆ ਜਿਹੜੇ ਇਹਨਾਂ ਦੇ ਨਾਲ ਜਿਨ੍ਹਾਂ ਦੇ ਕਰਦੇ ਨੇ। ਇੱਕ ਤੇ ਐਮ ਐਲ ਏ ਦੀ ਗੱਡੀ ਲਈ ਉਹਨੇ ਨਵੀਂ, ਕਹਿੰਦੇ ਉਹਦੀਆਂ ਗੱਡੀ ਦੀਆਂ ਕਿਸ਼ਤਾਂ ਕੌਣ ਭਰਦਾ? ਥਾਣੇ ਦਾ ਮੁੰਸ਼ੀ।
ਹੂੰ
ਇੱਕ ਐਮ ਐਲ ਏ ਨੇ ਦੋ ਕਿੱਲਿਆਂ ਦੇ ਵਿੱਚ ਕਹਿੰਦੇ ਘਰ ਪਾ ਲਿਆ ਹੈਗਾ।
ਹੂੰ ਕਈਆਂ ਨੇ ਤੇ ਉਦੋਂ ਵੱਧ ਏਕੜ ਚ ਪਾਇਆ।
ਹਾਂ, ਉਹ ਕਿਵੇਂ ਪੈ ਗਿਆ ਯਾਰ?
ਹੂੰ
ਉਹ ਕਿਹੜਾ ਵੀ ਭੂਪੇ ਦੀ ਔਲਾਦ ਸੀ ਵੀ ਜਿਹੜੀ ਉਹ ਕਿਤੇ ਖਜ਼ਾਨਾ ਸੋਨੇ ਦੀ ਦੇਗ ਪੁੱਟੀ ਗਈ ਤੇ ਘਰ।
ਹੂੰ
ਹੁਣ ਇੰਨੇ ਕਿੱਲਿਆਂ ਦੇ ਵਿੱਚ ਕੋਠੀ ਪਾ ਗਏ ਐਮ ਐਲ ਏ। ਮਤਲਬ ਇਸ ਟਾਈਮ ਜਿਹੜੇ ਵੀ aam aadmi party ਦੇ ਨਵੇਂ ਐਮ ਐਲ ਏ ਨੇ, ਉਹਨਾਂ ਦੇ ਦੋ ਦੋ ਕਨਾਲ ਤੋਂ ਉੱਪਰ ਹੀ ਆ। ਕਿਸੇ ਦੀ ਦੋ ਕਨਾਲ, ਕਿਸੇ ਦੇ ਅੱਧਾ ਕਿੱਲਾ, ਕਿਸੇ ਦਾ ਕਿੱਲਾ, ਕਿਸੇ ਦਾ ਦੋ ਕਿੱਲਾ, ਕਈਆਂ ਦੇ ਤਾਂ ਦੋ ਕਿੱਲੇ ਤੋਂ ਉੱਪਰ ਵੀ ਕੋਠੀ ਬਣ ਗਈ। ਹੁਣ ਬੰਦਾ ਦੱਸੇ ਕਿ ਤਿੰਨਾਂ ਸਾਲਾਂ ਦੇ ਵਿੱਚ ਕਿਹੜਾ ਇਹੋ ਜਿਹਾ ਖਜ਼ਾਨਾ ਨਿਕਲ ਆਇਆ ਕਿ ਬੰਦੇ ਨੇ ਕਿੱਲੇ 'ਚ ਦੋ ਕਿੱਲੇ 'ਚ ਕੋਠੀ ਪਾ ਲਈ।
ਨਾਲੇ ਐਮਐਲਏ ਕਹਿੰਦੇ ਆ ਕਿ ਚੁਰਾਸੀ ਹਜ਼ਾਰ ਦੀ ਸਾਰੇ ਪਾ ਪੂ ਕੇ ਭੱਤੇ ਤੇ ਤਨਖਾਹ ਇੰਨੀ ਕੁ ਬਣਦੀ ਹੈ ਤੇ ਉਹਦੇ ਨਾਲ ਗੁਜ਼ਾਰਾ ਵੀ ਨਹੀਂ ਹੁੰਦਾ।
ਚੁਰਾਸੀ ਹਜ਼ਾਰ ਪੰਜ ਸੌ ਚੁਰਾਸੀ ਹਜ਼ਾਰ ਪੰਜ ਸੌ ਰੁਪਈਆ ਮਿਲਦਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਚੁਰਾਸੀ ਹਜ਼ਾਰ ਪੰਜ ਸੌ ਦੇ ਨਾਲ ਕਿਸੇ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਵਿਆਹ ਸ਼ਾਦੀਆਂ 'ਤੇ ਵੀ ਜਾਣਾ ਪੈਂਦਾ। ਮਾੜੇ ਤੋਂ ਮਾੜਾ ਵੀ ਜੇ ਤੁਸੀਂ ਪੰਜ ਸੌ ਰੁਪਈਆ ਪਾਓਗੇ ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਘੱਟੋ ਘੱਟ ਸੌ ਦੇ ਵਿਆਹ ਹੀ ਹੋ ਜਾਂਦੇ ਨੇ। ਫਿਰ ਖੇਡ ਮੇਲੇ, ਫਿਰ ਜਗਰਾਤੇ ਪੈਸੇ ਦੇਣੇ ਪੈਂਦੇ ਨੇ। ਉਹਨਾਂ ਵਾਸਤੇ ਇਹਨਾਂ ਨੇ ਚੁਰਾਸੀ ਹਜ਼ਾਰ, ਫਿਰ ਘਰ ਦੇ ਵਿੱਚ ਸਵੇਰ ਸ਼ਾਮ ਤੋਂ ਦੁੱਧ ਪੱਤੀ ਚਾਹ ਚੱਲਦੀ ਰਹਿੰਦੀ ਹੈਗੀ ਨੇ। ਉਹਨਾਂ ਵਾਸਤੇ ਤੇ ਇਲਾਕੇ ਦੇ ਇਹਨਾਂ ਨੇ ਜਿਹੜੇ ਅਮੀਰ ਬੰਦੇ ਰੱਖੇ ਹੁੰਦੇ ਨੇ ਜਾਂ ਜਿਹੜੇ ਦੋ ਨੰਬਰ ਦਾ ਧੰਦਾ ਕਰਦੇ ਹੈਗੇ ਨੇ, ਉਹ ਜਿਹੜੇ ਨੇ ਕੰਮ ਜਿਹੜੇ ਨੇ ਇਹਨਾਂ ਦਾ ਸਾਰਦੇ ਨੇ। ਪਿੱਛੇ ਜੇ suddenly Punjab M L A hostel ਜਾਣਾ ਪਿਆ, ਉੱਥੇ ਪੁਰਾਣੇ ਜਿਹੜੇ ਐਮ ਐਲ ਏ ਉਹ ਖ ਇਕੱਠੇ ਹੋਏ ਨੇ, ਉਹਦੇ 'ਚ ਨਵੇਂ ਐਮ ਐਲ ਏ ਵੀ aam aadmi party ਦੇ। ਪੁਰਾਣੇ ਜਿਹੜੇ M L A Aam Aadmi Party ਦੇ ਐਮ ਐਲ ਏਜ਼ ਨੂੰ ਕਹਿੰਦੇ, ਯਾਰ ਉਹ ਜਿਹੜੀ ਤੁਹਾਡੀ ਸਰਕਾਰ ਨੇ ਨਾ ਵਨ ਟਰਮ ਵਨ ਪੈਨਸ਼ਨ, ਉਹ ਫੈਸਲਾ ਗਲਤ। aam aadmi party ਦੇ ਐਮ ਐਲ ਏ ਮੰਨਦੇ ਨੇ ਕਿ ਵਾਕਈ ਫੈਸਲਾ ਗਲਤ ਹੈ ਸਰਕਾਰ ਦਾ, ਲੇਕਿਨ ਉਹ ਹੁਣ ਮੁੱਖ ਮੰਤਰੀ bhagwant mann ਦੇ ਅਗੇਂਸਟ ਨਹੀਂ ਜਾ ਸਕਦੇ। ਉਹਨਾਂ ਨੂੰ ਪਤਾ ਹੈ ਕਿ ਅਗਲੀ ਵਾਰ ਤਾਂ ਅਸੀਂ aam aadmi party ਵਾਲੇ ਕਹਿੰਦੇ ਐਮ ਐਲ ਏ ਤੇ ਬਣਨੇ, ਪਰ ਸਾਨੂੰ ਤਾਂ ਫਿਰ ਤਨਖਾਹ ਇੱਕੋ ਵਾਰੀ ਮਿਲੂ ਨਾ ਸੈਂਤੀ ਹਜ਼ਾਰ, ਤੇ ਸੈਂਤੀ ਹਜ਼ਾਰ ਦੇ ਨਾਲ ਗੁਜ਼ਾਰਾ ਨਹੀਂ ਉਹਨਾਂ, ਕਿਉਂਕਿ ਖਰਚੇ ਇੰਨੇ ਜ਼ਿਆਦਾ ਹੈਗੇ ਨੇ। ਤੇ ਇਸ ਕਰਕੇ ਇਹ ਜਿਹੜਾ ਨਾ ਵੀ ਪਹਿਲਾਂ ਤਾਂ ਇਹੀ ਪੜਚੋਲ ਕਰਨੀ ਚਾਹੀਦੀ ਕਿ aam aadmi party ਦੇ ਜਿਹੜੇ ਐਮ ਐਲ ਏ ਬਣੇ ਨੇ ਹੁਣ, ਇਹਨਾਂ ਨੇ ਨਵਿਆਂ ਨੇ ਘਰ ਕਿੰਨਾ ਕਿੱਥੋਂ ਪੈਸੇ ਲੈ ਕੇ ਪਾਏ ਨੇ? ਕੀ ਤਿੰਨਾਂ ਸਾਲਾਂ ਦੀ ਕਮਾਈ ਦੇ ਨਾਲ ਚੁਰਾਸੀ ਹਜ਼ਾਰ ਪੰਜ ਸੌ ਰੁਪਏ ਦੀ ਕਮਾਈ ਦੇ ਨਾਲ ਦੋ ਕਨਾਲ ਦਾ ਸ਼ਹਿਰ ਦੇ ਵਿੱਚ ਘਰ ਪਾਇਆ ਜਾ ਸਕਦਾ? ਇਹਦੇ 'ਚ ਮੰਨਿਆ ਜੇ ਤਾਂ ਜਸਵੰਤ ਸਿੰਘ ਗੱਜਣ ਮਾਜਰਾ ਤੇ ਜਾਂ ਕੁਲਵੰਤ ਸਿੰਘ ਇਹਦੇ ਬਿਜ਼ਨਸਮੈਨ ਨੇ, ਕਰੋੜਾਂ ਰੁਪਏ ਦੇ ਮਾਲਕ ਨੇ, ਇਹਨਾਂ ਦੇ ਤਾਂ ਪਹਿਲਾਂ ਹੀ ਕੋਠੀਆਂ। ਜਿਹੜੇ ਆਮ ਬਿਲਕੁਲ ਆਮ ਜਿਹੜੇ ਘਰਾਂ ਦੇ ਸੀ, ਜਿਨ੍ਹਾਂ ਦੇ ਪੰਜ ਪੰਜ ਮਰਲਿਆਂ ਵਾਲੇ ਆਪਣੇ ਵਾਂਗੂ ਘਰ ਸੀ, ਉਹ ਬੰਦੇ ਜੇ ਪੰਜ ਪੰਜ ਕਨਾਲਾਂ ਦੇ ਵਿੱਚ ਘਰ ਪਾ ਗਏ ਨੇ, ਅੜਤਾਲੀ ਅੜਤਾਲੀ ਹਜ਼ਾਰ ਦੇ ਬੂਟ ਪਾਉਂਦੇ ਨੇ, ਤੀਹ ਤੀਹ ਲੱਖ ਦੀਆਂ ਗੁੱਟ ਤੇ ਘੜੀਆਂ ਬੰਨ੍ਹਦੇ ਨੇ ਤੇ ਪੰਦਰਾਂ ਹਜ਼ਾਰ ਦਾ ਕੁੜਤਾ ਪਾਉਂਦੇ ਨੇ, ਉਹ ਪੈਸੇ ਕੌਣ ਦੇ ਰਿਹਾ? ਉਹ ਕੁੜਤੇ ਦੀ ਸਵਾਈ ਕੌਣ ਦੇ ਰਿਹਾ? ਉਹ ਘੜੀਆਂ ਕੌਣ ਦੇ ਰਿਹਾ? ਉਹ ਪੰਜਾਹ ਪੰਜਾਹ ਹਜ਼ਾਰ ਦੇ ਬੂਟ ਕੌਣ ਦੇ ਕੇ ਗਿਆ? ਉਹਨਾਂ ਨੂੰ ਘਰ ਕੌਣ ਗਿਫਟ ਕਰ ਰਿਹਾ? ਉਹ ਕਰਪਸ਼ਨ ਹੀ ਆ। ਮਤਲਬ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇੰਡੀਆ ਨੂੰ ਲੁੱਟਣ ਵਾਲੇ ਜਿਹੜੇ ਨੇ ਉਹ ਅਫਸਰ ਤੇ ਪੋਲੀਟੀਸ਼ਨ। ਇਹਨਾਂ ਕਰਕੇ ਜਿਹੜੀ ਕਹਿੰਦੇ ਨਾ ਇੰਡੀਆ ਸੋਨੇ ਦੀ ਚਿੜੀ, ਅੰਗਰੇਜ਼ਾਂ ਨੇ ਤੇ ਲੁੱਟਿਆ ਹੀ ਲੁੱਟਿਆ ਹੈਗਾ, ਪਰ ਆਪਣਿਆਂ ਨੇ ਵੱਧ ਲੁੱਟਿਆ ਹੈਗਾ।